ਵਿਸ਼ਵਾਸ ਹੈ ਵੀ ਲੋਕਾਂ ਦਾ ਏਕਾ, ਜਿਹੜਾ ਆਪਣਾ ਸੰਘਰਸ਼ ਹੈ, ਉਹਦਾ ਦਬਾਅ ਸਰਕਾਰ ਨੂੰ ਝੁਕਾ ਸਕਦਾ। ਪਹਿਲਾਂ ਵੀ ਝੁਕਾਇਆ ਤਾਂ ਅੱਗੇ ਵੀ ਝੁਕਾਏਗਾ। ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ ਟਾਲ ਮਟੋਲ ਕਰਨ ਦੀ, ਕਦੇ ਉਹ ਬਹਾਨੇ ਲਾਉਂਦੇ ਨੇ, ਕਦੇ ਪ੍ਰਸ਼ਾਸਨ ਸਾਡੇ ਤੋਂ ਵਾਰ-ਵਾਰ ਕਿ ਸਾਨੂੰ ਹੋਰ ਦਿਨ ਦੇ ਦਿਓ, ਸਾਨੂੰ ਹੋਰ ਦਿਨ ਦੇ ਦਿਓ। ਉਹਦੇ ਤੋਂ ਡਰਦੇ ਆ, ਉਹ ਹਰ ਜਿਹੜਾ ਸੰਘਰਸ਼ ਹੁੰਦਾ ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਲੋਕਾਂ ਦੇ ਸੰਘਰਸ਼ ਨੇ ਵੀ ਹਮੇਸ਼ਾ ਇਹ ਮਿਸਾਲਾਂ ਖੜੀਆਂ ਕੀਤੀਆਂ ਨੇ, ਉਦਾਹਰਨਾਂ ਖੜੀਆਂ ਕੀਤੀਆਂ ਨੇ ਇਤਿਹਾਸ ਦੇ ਵਿੱਚ।
ਮੈਮ, ਕਿਸ ਤਰੀਕੇ ਨਾਲ ਦੇਖ ਰਹੇ ਹੋ ਧਰਨਾ ਕਿਹੜਾ ਰੂਪ ਲੈਂਦਾ ਤੁਹਾਨੂੰ ਨਜ਼ਰ ਆ ਰਿਹਾ? ਕਿਉਂਕਿ ਜਿਸ ਤਰੀਕੇ ਨਾਲ ਦੇਖਿਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਦਾ ਆਫਿਸ ਦਾ ਘਿਰਾਵ ਕਰੋਗੇ?
ਅਸੀਂ ਅੱਜ ਸ਼ਾਮ ਨੂੰ ਪ੍ਰੈਸ ਕਾਨਫਰੰਸ ਵਿੱਚ ਆਪਣਾ ਅਗਲਾ ਐਲਾਨ ਕਰਾਂਗੇ। ਆਪਣੀ ਅਗਲੀ ਕਾਲ ਯੂਨੀਵਰਸਿਟੀ ਦੇ ਬਾਹਰ ਦੀ ਹੋਏਗੀ ਤੇ ਅਸੀਂ ਆਪਣੇ ਸੰਘਰਸ਼ ਨੂੰ ਅਗਲੇ ਪੜਾਅ ਵਿੱਚ ਲੈ ਕੇ ਜਾਣ ਦੀਆਂ ਪੂਰੀਆਂ ਤਿਆਰੀਆਂ ਕਰ ਰਹੇ ਹਾਂ ਤੇ ਆਪਣਾ ਸੰਘਰਸ਼ ਜਾਰੀ ਹੈ, ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ।
ਜੀ, ਤੁਹਾਨੂੰ ਕੀ ਲੱਗਦਾ ਮੈਮ, ਜਿਸ ਤਰੀਕੇ ਦੇ ਨਾਲ ਇਹਨੂੰ ਤੁਹਾਨੂੰ ਲੱਗਦਾ ਕਿ ਸਰਕਾਰ ਵੱਲੋਂ, ਸੈਂਟਰ ਵੱਲੋਂ ਇਹਨੂੰ ਲਟਕਾਇਆ ਜਾ ਰਿਹਾ ਹੈ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਮੰਗਾਂ ਪੂਰੀ ਹੋਣ ਦੀ ਕਗਾਰ ਤੇ ਖੜੀਆਂ ਨੇ?
ਨਹੀਂ, ਸਾਨੂੰ ਇਹ ਜ਼ਰੂਰ ਲੱਗਦਾ ਹੈ ਵੀ ਜਿਹੜਾ ਲੋਕਾਂ ਦਾ ਦਬਾਅ ਹੈ ਉਹ ਸਰਕਾਰ ਦੇ ਉੱਤੇ ਅੱਜ ਪੂਰਾ ਹੈਗਾ ਹੈ। ਇਸੇ ਕਰਕੇ ਉਹਨਾਂ ਨੇ ਜਦੋਂ ਇਹ ਕੋਸ਼ਿਸ਼ ਕੀਤੀ ਸੀਗੀ ਪਹਿਲਾਂ ਵੀ ਸੈਨੇਟ ਦੇ ਮੈਂਬਰ 91 ਤੋਂ 31 ਕਰ ਦਿੱਤੇ ਜਾਣ, ਉਹਨਾਂ ਨੇ ਕਰ ਦਿੱਤੇ ਸੀਗੇ। ਇੱਕ ਹਫਤੇ ਦੇ ਅੰਦਰ ਅੰਦਰ ਮੋਦੀ ਸਰਕਾਰ ਨੂੰ ਆਪਣਾ ਬਿਆਨ ਵਾਪਸ ਲੈਣਾ ਪਿਆ। ਉਹ ਇਸੇ ਕਰਕੇ ਲੈਣਾ ਪਿਆ ਸੀ ਕਿਉਂਕਿ ਲੋਕਾਂ ਦਾ ਦਬਾਅ ਸੀਗਾ ਉਹਨਾਂ ਦੇ ਉੱਤੇ। ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਲੋਕਾਂ ਦਾ ਏਕਾ, ਜਿਹੜਾ ਆਪਣਾ ਸੰਘਰਸ਼ ਹੈ, ਉਹਦਾ ਦਬਾਅ ਸਰਕਾਰ ਨੂੰ ਝੁਕਾ ਸਕਦਾ। ਪਹਿਲਾਂ ਵੀ ਝੁਕਾਇਆ ਤਾਂ ਅੱਗੇ ਵੀ ਝੁਕਾਏਗਾ। ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ ਟਾਲ ਮਟੋਲ ਕਰਨ ਦੀ, ਕਦੇ ਉਹ ਬਹਾਨੇ ਲਾਉਂਦੇ ਨੇ, ਕਦੇ ਪ੍ਰਸ਼ਾਸਨ ਸਾਡੇ ਤੋਂ ਵਾਰ-ਵਾਰ ਕਿ ਸਾਨੂੰ ਹੋਰ ਦਿਨ ਦੇ ਦਿਓ, ਸਾਨੂੰ ਹੋਰ ਦਿਨ ਦੇ ਦਿਓ ਸਮਾਂ ਮੰਗਦਾ। ਪਰ ਅਸੀਂ ਕਿਸੇ ਦੇ ਲਾਰਿਆਂ ਚੋਂ, ਅਸੀਂ ਕਿਸੇ ਦੇ ਜਿਹੜੇ ਗਲਤ, ਜਿਹੜੇ ਝੂਠੇ ਲਾਰੇ ਨੇ ਉਹਦੇ ਵਿੱਚ ਨਹੀਂ ਫਸਣ ਲੱਗੇ। ਅਸੀਂ ਇਸ ਕਰਕੇ ਜਲਦੀ ਆਪਣਾ ਐਲਾਨ ਕਰ ਰਹੇ ਹਾਂ। ਕੱਲ੍ਹ ਹੀ ਰਜਿਸਟਰਾਰ ਨੇ ਸਾਡੇ ਤੋਂ 8-10 ਦਿਨ ਹੋਰ ਮੰਗੇ ਸੀਗੇ, ਪਰ ਅਸੀਂ 8-10 ਦਿਨ ਦਾ ਨਾ ਤਾਂ ਇੰਤਜ਼ਾਰ ਕਰਨ ਲੱਗੇ ਕਿਉਂਕਿ ਸਾਨੂੰ ਇਸ ਅਥਾਰਟੀ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਵੀ ਇਹ ਸਾਡੇ ਹਿੱਤ ਵਿੱਚ ਅੱਜ ਕੰਮ ਕਰ ਰਹੇ ਨੇ। ਇਸ ਕਰਕੇ ਅੱਜ ਸ਼ਾਮ ਨੂੰ ਅਸੀਂ ਆਪਣਾ ਅਗਲਾ ਐਲਾਨ ਕਰਾਂਗੇ ਤੇ ਅਗਲੀ ਕਾਲ ਹੋਰ ਤਿੱਖੀ ਹੋਏਗੀ।
ਤੇ ਜਿਵੇਂ PU ਨੂੰ ਜਿਸ ਤਰੀਕੇ ਦੇ ਨਾਲ ਪੁਲਿਸ ਛਾਵਨੀ ਨਾਲ ਘੇਰ ਲਿਆ ਗਿਆ, CRPF ਲਗਾਈ ਗਈ ਹੈ, ਤੁਹਾਨੂੰ ਕੀ ਲੱਗਦਾ ਇਦਾਂ ਦਾ ਮਾਹੌਲ ਯੂਨੀਵਰਸਿਟੀ ਦੇ ਵਿੱਚ ਬਣਨਾ ਲਾਜ਼ਮੀ ਲੱਗਦਾ ਤੁਹਾਨੂੰ ਇਹ ਚੀਜ਼ਾਂ?
ਬਿਲਕੁਲ ਨਹੀਂ। ਯੂਨੀਵਰਸਿਟੀ ਇੱਕ ਵਿੱਦਿਅਕ ਅਦਾਰਾ, ਕੋਈ ਛਾਉਣੀ ਨਹੀਂ ਹੈਗੀ। ਇੱਥੇ ਤੁਸੀਂ ਰਫਲਾਂ ਦੇ ਨਾਲ, ਇੱਥੇ ਡਾਂਗਾਂ, ਇੱਥੇ ਬੁਲਟ ਪ੍ਰੂਫ ਵੈਸਟ ਦੇ ਨਾਲ, ਇੱਥੇ ਤੁਸੀਂ ਆਹ ਬੈਰੀਕੇਡ ਇੱਥੇ ਵੀ ਦੇਖ ਸਕਦੇ ਹੋ, ਏਡੇ ਏਡੇ ਕਿੱਲਾਂ ਵਾਲੇ ਬੈਰੀਕੇਡ ਨੇ। ਜਿਵੇਂ ਇੱਥੇ ਅਸੀਂ ਕੋਈ ਬਹੁਤ ਵੱਡੇ ਕ੍ਰਿਮਨਲ ਘੁੰਮ ਰਹੇ ਹੁੰਦੇ ਆ ਤੇ ਸਾਨੂੰ ਕੰਟਰੋਲ ਕਰਨ ਦੇ ਲਈ ਇਹਨਾਂ ਨੂੰ ਬਹੁਤ ਵੱਡੀ ਤੇ ਖਤਰਨਾਕ ਫੋਰਸ ਲੈ ਕੇ ਆਉਣੀ ਪੈਂਦੀ ਹੈ। ਗੱਲ ਇਹ ਹੈ ਵੀ ਸਰਕਾਰ ਨੂੰ ਕਿਹਦੇ ਤੋਂ ਡਰ ਲੱਗਦਾ? ਪ੍ਰਸ਼ਾਸਨ ਨੂੰ ਡਰ ਲੱਗਦਾ ਜਦੋਂ ਲੋਕ ਆਪਣੇ ਹੱਕਾਂ ਲਈ ਆਵਾਜ਼ ਚੱਕਦੇ ਨੇ, ਜਦੋਂ ਵਿਦਿਆਰਥੀ ਇਕੱਠੇ ਹੋ ਕੇ ਇੱਕ ਮੰਗ ਲਈ ਇਕੱਠੇ ਹੁੰਦੇ ਨੇ, ਆਪਣੇ ਨਾਅਰੇ ਬੁਲੰਦ ਕਰਦੇ ਨੇ, ਉਦੋਂ ਸਰਕਾਰਾਂ ਦੀਆਂ ਕੁਰਸੀਆਂ ਕੰਬਦੀਆਂ ਨੇ। ਉਦੋਂ ਉਹਨਾਂ ਨੂੰ ਡਰ ਲੱਗਦਾ ਵੀ ਕੱਲ੍ਹ ਨੂੰ ਸਾਡੇ ਉੱਤੇ ਸਵਾਲ ਨਾ ਆ ਜਾਵੇ ਵੀ ਅਸੀਂ ਜੋ ਬੈਠੇ ਹਾਂ ਅਸੀਂ ਲੋਕਾਂ ਲਈ ਕੰਮ ਤਾਂ ਕਰ ਨਹੀਂ ਰਹੇ, ਲੋਕਾਂ ਨੂੰ ਸਿਰਫ ਲੁੱਟ ਰਹੇ ਹਾਂ।
ਉਹਦੇ ਤੋਂ ਡਰਦੇ ਆ, ਉਹ ਹਰ ਜਿਹੜਾ ਸੰਘਰਸ਼ ਹੁੰਦਾ ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਪਰ ਲੋਕਾਂ ਦੇ ਸੰਘਰਸ਼ ਨੇ ਵੀ ਹਮੇਸ਼ਾ ਇਹ ਮਿਸਾਲਾਂ ਖੜੀਆਂ ਕੀਤੀਆਂ ਨੇ, ਉਦਾਹਰਨਾਂ ਖੜੀਆਂ ਕੀਤੀਆਂ ਨੇ ਇਤਿਹਾਸ ਦੇ ਵਿੱਚ ਵੀ ਸਰਕਾਰਾਂ ਹਮੇਸ਼ਾ ਲੋਕਾਂ ਦੇ ਏਕੇ ਦੇ ਅੱਗੇ ਝੁਕਦੀਆਂ ਨੇ, ਅੱਗੇ ਵੀ ਝੁਕਣਗੀਆਂ।
ਤੇ ਜਥੇਬੰਦੀਆਂ ਨੂੰ ਕਿਵੇਂ ਦੇਖਦੇ ਹੋ, ਜਿਵੇਂ ਵੱਖ-ਵੱਖ ਪੰਜਾਬ ਤੋਂ ਜਥੇਬੰਦੀਆਂ ਆ ਕੇ ਯੂਨੀਵਰਸਿਟੀ ਤੁਹਾਡੇ ਨਾਲ ਜੁੜ ਰਹੀਆਂ Students ਦੇ ਨਾਲ, ਇਹਨੂੰ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ ਜਥੇਬੰਦੀਆਂ ਨੂੰ?
ਦੇਖੋ, ਬਹੁਤ ਚੰਗੀ ਗੱਲ ਹੈ। ਇਨਕਲਾਬੀ ਜਥੇਬੰਦੀਆਂ ਦਾ ਇੱਕ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਸੰਘਰਸ਼ਾਂ ਨੂੰ ਲੜਨ ਦਾ ਤੇ ਜਿੱਤਣ ਦਾ। ਲੋਕਾਂ ਦੇ ਗੁੱਸੇ ਨੂੰ ਲਾਮਬੰਦ ਕਰਨਾ, ਉਹਨੂੰ ਇੱਕ ਦਿਸ਼ਾ ਵੱਲ ਲੈ ਕੇ ਜਾਣਾ, ਉਹਦੇ ਲਈ ਜਥੇਬੰਦੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਇਸ ਕਰਕੇ ਅਸੀਂ welcome ਕਰਦੇ ਜਥੇਬੰਦੀਆਂ ਸਾਡਾ ਸਾਥ ਦੇਣ। ਇਨਕਲਾਬੀ ਜਥੇਬੰਦੀਆਂ ਤੋਂ ਬਿਨਾਂ ਕੋਈ ਵੀ ਸੰਘਰਸ਼ ਅਧੂਰਾ ਹੁੰਦਾ ਹੈ। ਉਹਨਾਂ ਦੇ ਸਾਥ ਤੋਂ ਬਿਨਾਂ ਸੰਘਰਸ਼ ਨਹੀਂ ਲੜੇ ਤੇ ਜਿੱਤੇ ਜਾ ਸਕਦੇ ਹੁੰਦੇ। ਇਸ ਕਰਕੇ ਜਿਹੜੀ ਇਨਕਲਾਬੀ ਜਥੇਬੰਦੀਆਂ ਪੰਜਾਬ ਤੋਂ ਇੱਥੇ ਸਮਰਥਨ ਕਰਨ ਆਉਂਦੀਆਂ ਨੇ, ਹੋਰਾਂ ਥਾਵਾਂ ਤੋਂ ਸਮਰਥਨ ਕਰਨ ਆਉਂਦੀਆਂ ਨੇ, ਉਹਨਾਂ ਦਾ ਧੰਨਵਾਦ ਵੀ ਹੈ ਤੇ ਉਹਨਾਂ ਨੂੰ ਇੱਕ ਵਾਰ ਫੇਰ ਅਪੀਲ ਹੈ ਵੀ ਅਗਲੀ ਕਾਲ ਦੇ ਵਿੱਚ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਵੇਂ ਜਿਵੇਂ 10 ਤਰੀਕ ਨੂੰ ਪਹੁੰਚੇ ਸੀਗੇ, ਉਵੇਂ ਹੀ ਹੁੰਮ ਹੁਮਾ ਕੇ ਇੱਥੇ ਪਹੁੰਚਣ ਤੇ ਆਪਣੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਕੇ ਜਿੱਤੀਏ।
ਤੇ ਮੇਰਾ ਆਖਰੀ ਸਵਾਲ ਹੈ, ਇਸ ਮੋਰਚੇ ਦਾ ਅਗਲਾ ਰੂਪ ਕੀ ਰਹੇਗਾ? ਕਿ ਮਤਲਬ ਥੋੜਾ ਤਿੱਖਾ ਰੂਪ ਅਪਣਾਓਗੇ ਜਾਂ ਕਿਸ ਤਰੀਕੇ ਨਾਲ ਚੱਲਦਾ?
ਉਹ ਅਸੀਂ ਸ਼ਾਮੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹ ਅਸੀਂ ਸਾਰਿਆਂ ਨੂੰ ਇਕੱਠੇ ਦੱਸਾਂਗੇ ਵੀ ਅਗਲੀ ਕਾਲ ਆਪਣੀ ਕਦੋਂ ਤੇ ਕੀ ਐਗਜ਼ੈਕਟਲੀ ਹੋਵੇਗੀ।
ਜੀ, ਬਹੁਤ ਬਹੁਤ ਧੰਨਵਾਦ।